ਹਾਂਜੀ ਦੋਸਤੋ, ਆਪਾਂ ਤੁਹਾਨੂੰ ਅੱਜ ਲੈ ਚੱਲਦੇ ਹਾਂ ਜੀ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਇੱਕੋ ਇੱਕ ਨਿਊ ਬ੍ਰਾਂਡ ਕੱਪੜਿਆਂ ਦਾ ਸ਼ੋਰੂਮ, ਜਿਸ ਦੇ ਚਾਰਜੇਸ ਬਹੁਤ ਹੀ ਰੀਜ਼ਨੇਬਲ ਨੇ, ਜਿੱਥੋਂ ਤੁਸੀਂ ਰੂਟੀਨ ਵੀਅਰ ਤੋਂ ਲੈ ਕੇ ਪਾਰਟੀ ਵੀਅਰ, ਬ੍ਰਾਈਡਲ ਤੱਕ ਹਰ ਤਰ੍ਹਾਂ ਦੇ ਜਿਹੜੇ ਕੱਪੜੇ ਨੇ ਉਹ ਤੁਸੀਂ ਇੱਥੋਂ ਖਰੀਦ ਸਕਦੇ ਹੋ, ਜੈਂਟਸ ਵੀ, ਬੱਚਿਆਂ ਦੇ ਵੀ ਤੇ ਲੇਡੀਜ਼ ਵੀ। ਤੇ ਆਓ ਫਿਰ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਆਓ ਜੀ। ਤੇ ਇੱਧਰ ਲੇਡੀਜ਼ ਵਾਲੇ ਪਾਸੇ ਵੀ ਆਪਾਂ ਚੱਲਦੇ ਹਾਂ, ਰੈਡੀਮੇਡ ਵੀ ਦੇਖੋ ਭਰਮਾਰ ਲੱਗੀ ਹੋਈ ਆ ਤੇ ਕਸਟਮਰ ਵੀ ਬਹੁਤ ਜ਼ਿਆਦੇ ਨੇ ਰਾਇਲ ਕਲਿੱਕ ਐਂਡ ਕੈਰੀ ਦੇ ਵਿੱਚ। ਤੇ ਆਪਾਂ ਉਹਨਾਂ ਦੇ ਕਸਟਮਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਨੂੰ ਵੀ ਪੁੱਛਾਂਗੇ ਕਿ ਰਾਇਲ ਕਲਿੱਕ ਐਂਡ ਕੈਰੀ ਦੇ ਨਾਲ ਉਹਨਾਂ ਦਾ ਐਕਸਪੀਰੀਅੰਸ ਆ ਜਿਹੜਾ ਉਹ ਕਿਹੋ ਜਿਹਾ। ਆਓ ਜੀ, ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਗੱਲਬਾਤ ਰਾਇਲ ਕਲਿੱਕ ਐਂਡ ਕੈਰੀ ਦੇ ਕਸਟਮਰਸ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਮੈਮ, ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਉਂਦੇ ਹੋ ਇੱਥੇ?
ਨਹੀਂ ਜੀ, ਸਾਨੂੰ ਤਾਂ 17 ਸਾਲ ਹੋ ਗਏ। ਪਹਿਲਾਂ ਇਹਨਾਂ ਦਾ ਰੈਡੀਮੇਡ ਦਾ ਸੀਗਾ, ਉਦੋਂ ਆਉਂਦੇ ਸੀ ਤੇ ਹੁਣ ਇਹਨਾਂ ਨੇ ਦੂਸਰਾ ਫੈਬਰਿਕ ਰੱਖ ਲਿਆ।
ਠੀਕ ਹੈ ਜੀ।
5 ਸਾਲ ਤੋਂ।
ਅੱਛਾ ਜੀ, ਕਿਵੇਂ ਦਾ ਐਕਸਪੀਰੀਅੰਸ ਰਿਹਾ ਫਿਰ ਇਹਨਾਂ ਨਾਲ?
ਬਹੁਤ ਵਧੀਆ, ਬਹੁਤ ਵਧੀਆ ਵੈਰਾਈਟੀ ਇਹਨਾਂ ਕੋਲ।
ਹਾਂਜੀ।
ਇਹਨਾਂ ਦੀ ਚੋਇਸ, ਕਲੈਕਸ਼ਨ ਬਹੁਤ ਵਧੀਆ।
ਯਾਨੀ ਕਿ ਤੁਸੀਂ ਰੈਗੂਲਰ ਕਸਟਮਰ ਹੋ ਫਿਰ ਇਹਨਾਂ ਦੇ?
ਹਾਂਜੀ ਹਾਂ, ਰੈਗੂਲਰ ਕਸਟਮਰ।
ਸਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ।
ਸਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਅੱਗੇ ਅਸੀਂ ਪਟਿਆਲਾ ਵਗੈਰਾ ਜਾਂਦੇ ਸੀ।
ਆਪਣੇ ਸ਼ਹਿਰ ਦੇ ਵਿੱਚ ਹੀ।
ਹਾਂਜੀ, ਸਾਨੂੰ ਇੱਥੇ ਸਾਰਾ ਵੈਰਾਈਟੀ ਮਿਲ ਜਾਂਦੀ ਹੈ ਜਿਵੇਂ ਦੀ ਅਸੀਂ ਚਾਹੁੰਦੇ ਹਾਂ।
ਹਾਂਜੀ, ਤੇ ਇੱਧਰ ਇੱਕ ਕਸਟਮਰ ਹੋਰ ਨੇ, ਆਪਾਂ ਇਹਨਾਂ ਤੋਂ ਵੀ ਪੁੱਛਦੇ ਹਾਂ। ਹਾਂਜੀ ਮੈਮ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਰਾਇਲ ਕਲਿੱਕ ਐਂਡ ਕੈਰੀ ਨਾਲ ਜੁੜਿਆ?
ਮੈਨੂੰ ਵੀ ਮੈਨੂੰ ਵੀ 17 ਸਾਲ ਹੋ ਗਏ।
ਅੱਛਾ ਜੀ, ਜਾਣੀ ਕਿ ਜਦੋਂ ਤੋਂ ਸ਼ੋਰੂਮ ਖੁੱਲਿਆ ਉਦੋਂ ਤੋਂ ਹੀ ਤੁਹਾਡੇ ਕਸਟਮਰ ਨੇ।
ਹਾਂਜੀ, ਮੈਂ ਬੇਟੀ ਦੀ ਸ਼ਾਦੀ ਕਰੀ ਹੈ, ਸਾਰੇ ਕੱਪੜੇ ਇੱਥੋਂ ਹੀ ਲਏ ਨੇ।
ਓਕੇ, ਅਸੀਂ ਤਾਂ ਪਹਿਲਾਂ ਹੀ ਮੈਂਸ਼ਨ ਕੀਤਾ ਸੀ ਜੀ ਕਿ ਤੁਸੀਂ ਰੂਟੀਨ ਵੀਅਰ ਤੋਂ ਲੈ ਕੇ ਪਾਰਟੀ ਵੀਅਰ, ਬ੍ਰਾਈਡਲ ਤੱਕ ਜੋ ਵੀ ਤੁਸੀਂ ਚਾਹੁੰਦੇ ਹੋ ਤੁਹਾਨੂੰ ਰਾਇਲ ਕਲਿੱਕ ਐਂਡ ਕੈਰੀ ਤੋਂ ਮਿਲ ਜੂਗਾ ਤੇ ਸਾਡੇ ਕਸਟਮਰ ਵੀ ਇਹੀ ਦੱਸ ਰਹੇ ਨੇ। ਅਗਲੇ ਕਸਟਮਰ ਤੋਂ ਵੀ ਆਪਾਂ ਪੁੱਛਾਂਗੇ। ਹਾਂਜੀ ਮੈਮ, ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ ਜੀ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ ਇੱਥੋਂ ਦਾ ਤੇ ਮੈਂ ਕਾਫੀ ਚਿਰ ਤੋਂ ਖਰੀਦ ਰਹੀ ਹਾਂ ਕੱਪੜਾ ਇਹਨਾਂ ਕੋਲੋਂ। ਬੇਟੇ ਦੀ ਵਿਆਹ ਕੀਤਾ ਸੀ, ਉਦੋਂ ਵੀ ਇੱਥੋਂ ਕੱਪੜਾ ਖਰੀਦਿਆ ਮੈਂ।
ਅੱਛਾ, ਕੱਪੜੇ ਦੀ ਕੋਈ ਸ਼ਿਕਾਇਤ ਤਾਂ ਨਹੀਂ ਆਈ?
ਨਹੀਂ, ਕੋਈ ਸ਼ਿਕਾਇਤ ਨਹੀਂ ਹੈਗੀ, ਹਾਂਜੀ।
ਤੇ ਰੇਟ?
ਰੇਟ ਵੀ ਜਾਇਜ਼ ਨੇ, ਠੀਕ ਨੇ। ਬਾਹਰ ਸਾਨੂੰ ਜਾਣਾ ਨਹੀਂ ਪੈਂਦਾ ਹੈਗਾ ਤੇ ਇੱਥੋਂ ਖਰੀਦ ਲਈਦਾ।
ਓਕੇ ਜੀ।
ਹਾਂਜੀ, ਹਾਂਜੀ।
ਹਾਂਜੀ, ਇੱਧਰ ਵੀ ਆਪਾਂ ਮੈਮ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਮੈਮ।
ਹਾਂਜੀ।
ਤੁਸੀਂ ਰੂਟੀਨ ਚ ਆਉਂਦੇ ਹੋ ਕਿ ਅੱਜ ਨਵੇਂ ਆਏ?
ਰੂਟੀਨ ਚਾਹੀਦਾ ਜੀ। ਅਸੀਂ ਤਾਂ ਫੋਰਨ ਵੀ ਭੇਜਦੇ ਹਾਂ ਕੱਪੜੇ ਬਣਾ ਕੇ।
ਓਕੇ ਜੀ, ਜਾਣੀ ਕਿ ਰਾਇਲ ਕਲਿੱਕ ਐਂਡ ਕੈਰੀ ਦੇ ਕੱਪੜੇ ਤੁਸੀਂ ਬਾਹਰ ਵੀ ਭੇਜਦੇ ਹੋ?
ਬਾਹਰ ਭੇਜਦੇ ਹਾਂ।
ਇੰਨੀ ਵੈਰਾਈਟੀ ਤੁਹਾਨੂੰ ਇਹਨਾਂ ਦੀ ਪਸੰਦ ਹੈ ਨਾ?
ਬਹੁਤ।
ਹਾਂਜੀ।
ਤੇ ਬਾਕੀ ਟਾਈਮ ਤੇ ਦਿੰਦੇ ਨੇ ਜੋ ਵੀ ਰੈਡੀ ਕਰਾਉਣਾ।
ਤੇ I think ਮੈਨੂੰ ਲੱਗਦਾ ਬੁਟੀਕ ਵੀ ਇਹਨਾਂ ਦਾ ਨਾਲ ਹੀ ਹੈ, ਹਨਾ?
ਬੁਟੀਕ ਵੀ ਨਾਲ ਹੈ ਜੀ।
ਤੇ ਇਹ ਤਾਂ ਫਿਰ ਦੋਸਤੋ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਵੀ ਤੁਸੀਂ ਕੱਪੜੇ ਖਰੀਦੋ, ਤੁਹਾਨੂੰ ਖੱਜਲ ਖੁਆਰ ਨਹੀਂ ਹੋਣਾ ਪੈਣਾ ਟੇਲਰ ਲੱਭਣ ਲਈ, ਬੁਟੀਕ ਲੱਭਣ ਲਈ। ਤੁਸੀਂ ਇੱਥੋਂ ਹੀ ਕੱਪੜੇ ਲੈ ਸਕਦੇ ਹੋ ਤੇ ਇਹਨਾਂ ਨੂੰ ਹੀ ਸਟਿਚ ਕਰਨ ਲਈ ਜਾ ਸਕਦੇ ਹੋ ਤੇ ਕੁਝ ਦਿਨਾਂ ਬਾਅਦ ਤੁਸੀਂ ਆ ਕੇ ਆਪਣੇ ਕੱਪੜੇ ਜਿਹੜੇ ਨੇ ਸਟਿਚ ਹੋਏ ਉਹ ਵੀ ਲੈ ਸਕਦੇ ਹੋ। ਤੇ ਆਪਾਂ ਹੋਰ ਜਿਹੜਾ ਵੀ ਸਟਾਕ ਹੈ ਇਹਨਾਂ ਦਾ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਹਾਂਜੀ ਦੋਸਤੋ, ਆਪਾਂ ਗੱਲ ਕਰਦੇ ਹਾਂ ਰਾਇਲ ਕਲਿੱਕ ਐਂਡ ਕੈਰੀ ਦੇ ਫਸਟ ਓਨਰ ਮੈਡਮ ਆਸ਼ੂ ਮਿੱਤਲ ਜੀ ਨਾਲ। ਸਤਿ ਸ਼੍ਰੀ ਅਕਾਲ ਜੀ। ਮੈਮ, ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਰਾਇਲ ਕਲਿੱਕ ਐਂਡ ਕੈਰੀ ਜਿਹੜਾ ਸ਼ੋਰੂਮ ਆ ਉਹ ਤੁਸੀਂ ਕਦੋਂ ਤੋਂ ਚਲਾ ਰਹੇ ਹੋ?
ਜੀ ਮੈਡਮ, ਮੈਨੂੰ ਹੋ ਗਏ ਤਕਰੀਬਨ 25 ਸਾਲ ਤੇ 17 ਸਾਲ ਪਹਿਲਾਂ ਅਸੀਂ ਕਲਿੱਕ ਐਂਡ ਕੈਰੀ ਦਾ ਬਣਾਇਆ ਸੀ ਤੇ 5 ਸਾਲ ਪਹਿਲਾਂ ਅਸੀਂ Royal Click and Carry joint ਕੀਤਾ ਸੀ, ਮੇਰੇ ਫਰੈਂਡ ਨੇ ਰੁਪਿੰਦਰ।
ਜੀ ਜੀ
ਤੇ ਇਹਨਾਂ ਨੇ ਬੁਟੀਕ ਕੀਤਾ ਸੀ ਤੇ ਸਾਡੀ ਕੋਆਰਡੀਨੇਸ਼ਨ ਬਹੁਤ ਅੱਛੀ ਹੈ ਆਪਸ ਦੇ ਵਿੱਚ। ਅਸੀਂ ਨੇ ਫਿਰ ਇਹ ਕੰਬਾਈਨ ਕਰ ਲਿਆ ਸਾਰਾ। ਹੁਣ ਅਸੀਂ ਇਹਨਾਂ ਦਾ ਇੱਕ ਉਧਰ ਹੋਰ ਸ਼ੋਰੂਮ ਬਣਨਾ ਹੋਰ ਬਣ ਰਿਹਾ, ਉਧਰ ਬੁਟੀਕ ਦਾ ਕੰਮ ਕਰਾਂਗੇ ਤੇ ਕੱਪੜੇ ਦਾ, ਇੱਧਰ ਅਸੀਂ ਮਤਲਬ ਰੈਡੀਮੇਡ ਦੇ ਪੂਰਾ ਫੈਮਿਲੀ ਸਟੋਰ ਹੈ ਜੀ, ਬੱਚੇ ਨਿਊ ਬੋਰਨ ਬੇਬੀ ਤੋਂ ਲੈ ਕੇ।
ਰੈਡੀ ਉਹ ਪਹਿਲਾਂ ਤੇ ਤੁਸੀਂ ਹਾਂਜੀ, ਬਿਲਕੁਲ, ਅਸੀਂ ਉੱਪਰ ਦੇਖ ਕੇ ਵੀ ਆਏ ਹਾਂ ਤੇ ਕਲਿੱਕ ਵੀ ਕੀਤਾ ਅਸੀਂ, ਹਨਾ?
ਹਾਂਜੀ।
ਤੇ ਵੀ ਨਿੱਕੇ ਬੱਚੇ ਤੋਂ ਲੈ ਕੇ ਵੱਡੀ ਉਮਰ ਦੇ, ਜਾਂ ਕਹਿ ਲਓ ਵੀ ਰੂਟੀਨ ਵੀਅਰ ਤੋਂ ਲੈ ਕੇ ਪਾਰਟੀ ਵੀਅਰ, ਬ੍ਰਾਈਡਲ ਤੱਕ ਤੁਹਾਡੇ ਕੋਲ ਹਰ ਤਰ੍ਹਾਂ ਦਾ ਸਟਾਕ ਹੈ, ਹਨਾ? ਤੇ ਮੈਮ, ਇਹ ਪਿੱਛੇ ਆਪਣੀ ਆਰਟੀਫੀਸ਼ੀਅਲ ਜੁਐਲਰੀ ਪਈ ਹੈ ਜੀ, ਇਹਦਾ
ਹਾਂਜੀ, ਅਸੀਂ ਹੁਣ ਸਟਾਰਟ ਕੀਤਾ ਮੈਡਮ।
ਅੱਛਾ ਜੀ।
ਇਹਦੇ ਨਾਲ ਨਾਲ ਅਸੀਂ ਬ੍ਰਾਈਡਲ ਲਹਿੰਗਿਆਂ ਦਾ ਵੀ ਸਟਾਰਟ ਕੀਤਾ ਹੈਗਾ ਤੇ ਹਰ ਤਰ੍ਹਾਂ ਦੀ ਮਤਲਬ ਤੁਹਾਨੂੰ ਚੂੜਾ ਵਗੈਰਾ, ਕਲੀਰੇ ਝੁਮਕੇ, ਮਤਲਬ ਬਹੁਤ ਹੀ ਫਾਈਨ ਕੁਆਲਿਟੀ ਦੇ ਨੇ। ਇਹ ਨਹੀਂ ਹੈਗਾ ਵੀ ਜਿਸ ਤਰ੍ਹਾਂ ਵੀ ਪਾਇਆ ਖਰਾਬ ਹੋ ਗਿਆ। ਕਾਫੀ ਜਿਵੇਂ ਸਾਡੇ ਕੋਲ ਬਾਹਰਲੋਂ ਕਸਟਮਰ ਨੇ ਕੈਨੇਡਾ ਵਗੈਰਾ ਤੋਂ, ਉਹ ਵੀ ਇੱਥੋਂ ਆਰਟੀਫਿਸ਼ੀਅਲ ਜੁਐਲਰੀ ਵਗੈਰਾ ਸਾਡੇ ਕੋਲੋਂ ਮੰਗਵਾਉਂਦੇ ਨੇ, ਅਸੀਂ ਕੋਰੀਅਰ ਰਾਹੀਂ ਭੇਜਦੇ ਵੀ ਹਾਂ।
ਜੀ, ਬਹੁਤ ਵਧੀਆ ਗੱਲ ਹੈ। ਦੋਸਤੋ, ਦੇਖੋ, ਤੁਸੀਂ ਇੱਕ ਵਾਰ ਰਾਇਲ ਕਲਿੱਕ ਐਂਡ ਕੈਰੀ ਆਓਗੇ ਨਾ ਤਾਂ ਕੱਪੜਿਆਂ ਦੇ ਨਾਲ ਨਾਲ ਤੁਹਾਨੂੰ ਜੁਐਲਰੀ ਵੀ ਮਿਲ ਜਾਣੀ ਆ, ਪਾਰਟੀ ਵੀਅਰ ਲਹਿੰਗੇ, ਚੋਲੀਆਂ ਹਨਾ, ਬ੍ਰਾਈਡਲ ਜਿਹੜੇ ਕੱਪੜੇ ਨੇ, ਲਹਿੰਗੇ, ਉਹ ਤੁਹਾਨੂੰ ਸਾਰਾ ਕੁਝ, ਜਿਹੜੀ ਜੁਐਲਰੀ ਹੈ ਤੁਹਾਨੂੰ ਮਿਲ ਜਾਣੀ ਆ। ਯਾਨੀ ਕਿ ਇੱਕੋ ਹੀ ਸ਼ੋਰੂਮ ਦੇ ਵਿੱਚ ਤੁਸੀਂ ਆ ਕੇ ਸਭ ਕੁਝ ਜਿਹੜਾ ਹੈਗਾ ਉਹ ਖਰੀਦ ਸਕਦੇ ਹੋ। ਤਾਂ ਅਸੀਂ ਵੀ ਤੁਹਾਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਰਾਇਲ ਕਲਿੱਕ ਐਂਡ ਕੈਰੀ ਇੱਕ ਵਾਰੀ ਜ਼ਰੂਰ ਆਇਓ। ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆ ਤੇ ਬਹੁਤ ਹੀ ਵੱਡਾ A1 brand new ਕੱਪੜਿਆਂ ਦਾ ਜਿਹੜਾ ਸ਼ੋਰੂਮ ਹੈਗਾ, ਜੁਐਲਰੀ ਦਾ ਵੀ ਆ ਹੁਣ ਤਾਂ ਨਾਲ ਨਾਲ ਤੇ ਬੁਟੀਕ ਵੀ ਆ। ਤੁਸੀਂ ਜ਼ਰੂਰ ਇੱਥੇ ਪਹੁੰਚੋ। ਮੈਮ, ਤੁਹਾਡੇ ਨਾਲ ਗੱਲਾਂ ਕੀਤੀਆਂ, ਤੁਹਾਡਾ ਜਿਹੜਾ ਰਾਇਲ ਕਲਿੱਕ ਐਂਡ ਕੈਰੀ the experience ਹੈ ਜੀ ਬਹੁਤ ਵਧੀਆ, ਕਿਉਂਕਿ ਅਸੀਂ ਖੁਦ ਤੁਹਾਡੇ ਕਸਟਮਰ ਆ ਹਨਾ, ਤੇ ਸਾਡਾ ਦਿਲ ਕੀਤਾ ਕਿ ਅਸੀਂ ਇਸ ਵੀਡੀਓ ਵੀ ਬਣਾਈਏ ਤੇ ਸਾਰਿਆਂ ਨੂੰ ਦੱਸੀਏ, ਸਾਡੇ ਭੈਣ ਭਰਾਵਾਂ ਨੂੰ, ਸਾਡੇ ਦੋਸਤਾਂ ਮਿੱਤਰਾਂ ਨੂੰ, ਖਾਸ ਕਰਕੇ ਸਾਡੇ ਭਵਾਨੀਗੜ੍ਹ ਸ਼ਹਿਰ ਦੇ, ਸਾਡੇ ਇਲਾਕੇ ਦੇ, ਧੂਰੀ, ਸੰਗਰੂਰ, ਪਟਿਆਲਾ ਤੇ ਹੋਰ ਵੀ ਨੇੜੇ ਤੇੜੇ ਦੇ। ਜਦੋਂ ਤੁਸੀਂ ਆਓਗੇ, ਵਿਜ਼ਿਟ ਕਰੋਗੇ, ਇੱਥੋਂ ਦੇ ਪ੍ਰਾਈਸਿਸ ਦੇਖੋਗੇ ਤਾਂ ਆਟੋਮੈਟਿਕਲੀ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਅੱਗੋਂ ਵੀ ਪ੍ਰਮੋਟ ਕਰੋਗੇ ਇਸ ਸ਼ੋਰੂਮ ਨੂੰ ਕਿ ਤੁਸੀਂ ਇੱਕ ਵਾਰੀ ਆਓ ਜ਼ਰੂਰ, ਆ ਕੇ ਤੁਹਾਡਾ ਰੂਹ ਖੁਸ਼ ਹੋ ਜਾਣੀ ਹੈ, ਤੁਹਾਨੂੰ ਹਰ ਇੱਕ ਚੀਜ਼ ਇੱਥੋਂ ਮਿਲ ਜਾਣੀ ਆ। ਠੀਕ ਹੈ ਜੀ, ਅਸੀਂ ਤੁਹਾਡੇ ਦੂਸਰੇ ਓਨਰ ਜਿਹੜੇ ਉਹਨਾਂ ਨਾਲ ਵੀ ਗੱਲ ਕਰਦੇ ਹਾਂਜੀ ਦੋਸਤੋ,
ਹਾਂਜੀ।
ਕੈਸ਼ੀਅਰ ਆਪਦੇ ਆਪ ਹੀ ਨੇ।
ਭਵਾਨੀਗੜ੍ਹ ਸ਼ਹਿਰ ਦੀਆਂ ਬਹੁਤ ਹੀ ਮਸ਼ਹੂਰ ਫੇਮਸ ਹਸਤੀਆਂ ਜਿਹੜੀਆਂ ਨੇ, ਨਾਮਵਰ ਹਸਤੀਆਂ, ਉਹ royal click and carry showroom ਦੇ ਵਿੱਚ ਪਹੁੰਚੀਆਂ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮੈਮ, ਅਸੀਂ ਤਾਂ ਉਹੀ ਸਾਡਾ ਇੱਕੋ ਹੀ ਕੁਐਸਚਨ ਹੈ ਕਿ ਤੁਸੀਂ ਰਾਇਲ ਕਲਿੱਕ ਐਂਡ ਕੈਰੀ ਨਾਲ ਕਦੋਂ ਤੋਂ ਜੁੜੇ ਹੋਏ ਹੋ, ਕਦੋਂ ਤੋਂ ਇਹਨਾਂ ਦੇ ਕਸਟਮਰ ਹੋ ਜੀ?
ਯਾਰ, ਮੈਨੂੰ 3 ਕੁ ਸਾਲ ਹੋ ਗਏ ਮੈਂ ਇਹਨਾਂ ਦੀ ਸ਼ਾਪ ਤੇ ਆਉਣਾ ਸ਼ੁਰੂ ਕੀਤਾ। ਪਹਿਲਾਂ ਸਾਰੀ ਸ਼ਾਪਿੰਗ ਮੈਂ ਸੰਗਰੂਰ ਤੋਂ, ਪਟਿਆਲੇ ਤੋਂ ਹੀ ਕਰਦੀ ਹੁੰਦੀ ਸੀ ਤੇ ਐਜ਼ ਅ ਡਾਕਟਰ ਹਨਾ, ਸਾਰੇ ਪੇਸ਼ੈਂਟਸ ਵੀ ਮੇਰੇ ਸੂਟਸ ਐਪਰੀਸ਼ੀਏਟ ਕਰਦੇ ਹੁੰਦੇ ਸੀਗੇ ਵੀ ਬੜੇ ਸੋਹਣੇ ਨੇ, ਪਰ ਜਦੋਂ ਦੀ ਮੈਂ ਇਹਨਾਂ ਦੀ ਸ਼ਾਪ ਤੇ ਆਉਣ ਲੱਗੀ ਆ ਨਾ, ਮੈਂ ਸੰਗਰੂਰ ਜਾਣਾ ਭੁੱਲ ਗਈ। ਤੇ ਈਵਨ ਕਿ ਮੇਰੇ ਸੰਗਰੂਰ ਮੇਰੇ ਆਪਣੇ ਮੰਮੀ, ਮੇਰੀ ਸਿਸਟਰ, ਮੇਰੇ ਸਾਰੇ ਇਹ ਪੁੱਛਦੇ ਆ ਵੀ ਤੂੰ ਸੂਟ ਕਿੱਥੋਂ ਬਣਵਾਇਆ, ਤੁਹਾਡੇ ਭਵਾਨੀਗੜ੍ਹ ਵੀ ਵਧੀਆ ਕੱਪੜਾ ਮਿਲਦਾ ਹੈ।
ਫਿਰ ਤਾਂ ਤੁਸੀਂ ਹੁੱਬ ਕੇ ਦੱਸਦੇ ਹੋਵੋਗੇ, ਰਾਇਲ ਕਲਿੱਕ ਐਂਡ ਕੈਰੀ।
ਮੇਰੀ ਸਿਸਟਰ ਚੰਡੀਗੜ੍ਹ ਤੋਂ ਆਉਂਦੀ ਹੈ ਯਾਰ, ਉਹ ਇੱਥੇ ਆਉਂਦੀ ਹੈ ਮੇਰੇ ਕੋਲ ਵੀ ਮੇਰੇ ਦੀਦੀ ਮੈਂ ਸੂਟ ਬਣਾਉਣੇ ਆ, ਚਲੋ ਆਪਾਂ ਬੁਟੀਕ ਤੇ ਚੱਲੀਏ। ਤੇ ਰੁਪਿੰਦਰ ਇੰਨੀ ਇਨੋਵੇਟਿਵ ਹੈ ਵੀ ਇਹਨੂੰ ਇੱਕ ਅਸੀਂ ਪਿਕਚਰ ਵੀ ਦਿਖਾ ਦਈਏ ਨਾ ਵੀ ਇਸ ਤਰੀਕੇ ਦਾ ਚਾਹੀਦਾ ਹੈ, ਇਹ ਉਹ ਤੋਂ ਵਧੀਆ ਹੀ ਬਣਾ ਕੇ ਦਊਗੀ, ਖਰਾਬ ਨਹੀਂ ਬਣੂਗਾ। ਤੇ ਮਤਲਬ ਸਾਰਾ ਸਟਾਫ ਇਹਨਾਂ ਦਾ, ਮੈਡਮ ਸਾਰੇ ਇੰਨੇ ਕੋਆਪਰੇਟਿਵ ਨੇ ਵੀ ਤੁਸੀਂ ਚਾਹੇ ਇਹ ਕਹਿ ਦਿਓ ਵੀ ਮੈਨੂੰ ਅੱਜ ਸ਼ਾਮ ਨੂੰ ਚਾਹੀਦਾ ਹੈ, ਤਾਂ ਤੁਹਾਨੂੰ ਸ਼ਾਮ ਨੂੰ ਵੀ ਰੈਡੀ ਮਿਲੂਗਾ। ਮੇਰੀ ਸਿਸਟਰ ਆਉਂਦੀ ਹੈ, ਉਹ ਇਹ ਕਹੂਗੀ ਦੀਦੀ ਬਸ ਮੇਰੇ ਤੁਸੀਂ ਕੱਲ ਤੱਕ ਤਿਆਰ ਕਰ ਦਿਓ, ਤਾਂ ਉਹ ਸੂਟ ਕੱਲ ਤੱਕ ਤਿਆਰ ਹੋ ਜਾਂਦੇ ਆ। ਤੁਸੀਂ ਦੇਖੋ ਮਤਲਬ ਸਾਰਾ ਕੰਮ ਸਾਈਡ ਤੇ ਕਰਕੇ। ਤਾਂ ਮਤਲਬ ਬਹੁਤ ਹੀ ਕੋਆਪਰੇਟਿਵ ਸਟਾਫ, ਕੰਮ ਲਈ ਇੰਨੇ ਕੁ ਡਿਵੋਟਡ ਨੇ ਇਹ, ਤੇ ਹਰ ਵਾਰੀ ਨਵਾਂ ਕੁਝ ਕਰਨ ਦੇ ਲਈ ਤਿਆਰ ਰਹਿੰਦੇ ਨੇ। ਤਾਂ ਇਸ ਲਈ ਮਤਲਬ ਖੁਸ਼ੀ ਬਹੁਤ ਹੁੰਦੀ ਹੈ। ਜਿਵੇਂ ਹੁਣ ਮੈਂ ਯਾਰ ਡਾਕਟਰ ਆ ਹਨਾ, ਤਾਂ ਮਤਲਬ ਮੇਰੇ ਕੋਲ ਟਾਈਮ ਨਹੀਂ ਹੁੰਦਾ ਵੀ ਮੈਂ ਆਪਣੇ ਸੂਟਸ ਦੇ ਡਿਜ਼ਾਈਨਸ ਦੱਸਾਂ, ਮੈਂ ਐਂ ਕਹਾਂ ਵੀ ਇੱਥੇ ਆਹ ਲਾ ਦੇ, ਇੱਥੇ ਐਂ ਬਣਾ ਦੇ, ਇਹ ਸਾਰਾ ਖੁਦ ਕਰਕੇ ਦਿੰਦੀ ਹੈ। ਤੇ ਮੇਰੇ ਕਸਟਮਰ ਜਿਹੜੇ ਮੇਰੇ ਕੋਲੇ ਮੇਰੇ ਪੇਸ਼ੈਂਟਸ ਆਉਂਦੇ ਨੇ, ਉਹ ਪਹਿਲਾਂ ਹੀ ਪੁੱਛਦੇ ਆ, ਮੈਡਮ ਫੋਟੋ ਖਿੱਚ ਲਈਏ ਸੂਟ ਦੀ, ਇੰਨਾ ਕੁ ਸੋਹਣਾ ਬਣਿਆ ਹੋਇਆ ਹੁੰਦਾ। ਮੈਨੂੰ ਇਹੀ ਕਹਿੰਦੀ ਹੁੰਦੀ ਆ ਵੀ ਬਸ ਦਿਲ ਖੁਸ਼ ਹੋ ਜੇ, ਐਂ ਬਣਾ ਦੀ, ਤੇ ਪੱਕਾ ਉਹੋ ਜਿਹਾ ਹੀ ਬਣਾਉਂਦੀ ਹੈ ਯਾਰ। ਬਹੁਤ ਸੋਹਣੀ ਵੈਰਾਈਟੀ ਹੈ, ਬਹੁਤ ਸੋਹਣਾ ਕੱਪੜਾ ਹੈ। ਮਤਲਬ ਸਾਰੇ ਜੋ ਸ਼ਹਿਰਾਂ 'ਚ ਮਿਲਦਾ ਹੈ, ਉਹ ਜਿਵੇਂ ਸ਼ਹਿਰਾਂ 'ਚ ਆਪਾਂ ਕਹਿੰਦੇ ਨਾ ਆਹ ਚੀਜ਼ ਨਵੀਂ ਆਈ ਹੈ,
ਹਾਂਜੀ, ਜਿਵੇਂ ਵੱਡੇ ਸ਼ਹਿਰਾਂ ਦੀ ਗੱਲ ਕਰਦੇ ਹਾਂ ਮੈਮ, ਹਨਾ, ਭਵਾਨੀਗੜ੍ਹ ਸ਼ਹਿਰ ਦੇ ਵਿੱਚ।
ਹਾਂ, ਅਪਡੇਟਡ ਚੀਜ਼ ਮਿਲਦੀ ਹੈ ਸਾਰੀ, ਅਪਡੇਟਡ ਵੈਰਾਈਟੀ ਮਿਲਦੀ ਹੈ ਸਾਰੀ, ਠੀਕ ਹੈ। ਇਹ ਹੁਣ ਸ਼ੋਰੂਮ ਕਾਫੀ ਐਲੈਬੋਰੇਟ ਕਰ ਲਿਆ ਇਹਨਾਂ ਨੇ ਸਾਰੀ, ਮਤਲਬ ਸਟਿਚਡ ਸੂਟਾਂ ਦੀ ਵੈਰਾਈਟੀ ਹੋ ਗਈ, ਛੋਟੇ ਬੱਚੇ ਕਿਡਸ ਦੀ ਵੈਰਾਈਟੀ ਹੋ ਗਈ, ਈਵਨ ਕਿ ਬ੍ਰਾਈਡਲ ਵੀਅਰਸ ਜੋ ਹੈਗੀਆਂ ਨੇ, ਜੋ ਵੀ ਤੁਸੀਂ ਫੈਮਿਲੀ ਫੰਕਸ਼ਨਸ ਤੇ ਪਾਉਣਾ ਹੈ, ਬ੍ਰਾਈਡਸ ਲਈ ਹੋ ਗਿਆ, ਸਭ ਕੁਝ ਇੱਕੋ ਹੀ ਛੱਤ ਥੱਲੇ ਮਿਲ ਜਾਏਗਾ, ਕਿਤੇ ਹੋਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ। ਮੈਂ ਤਾਂ ਅਸੀਂ ਪੂਰੀ ਫੈਮਿਲੀ ਨਾਲ ਆਨੀ ਆ, ਛੋਟੇ ਤੋਂ ਲੈ ਕੇ ਵੱਡੇ ਤੱਕ ਸਭ
ਮੈਨੂੰ ਲੱਗਦਾ ਇਹ ਵੀ ਸ਼ਾਇਦ ਇਹਦੀ ਕਲੈਕਸ਼ਨ ਹੈ, ਇੱਥੋਂ ਦੀ ਕਲੈਕਸ਼ਨ ਹੈ।
ਇੱਥੋਂ ਹੀ ਜਾਂਦੇ ਆ।
ਤੇ ਫਿਰ ਮੈਮ, ਜਿਹੜੇ ਪੇਸ਼ੈਂਟ ਜਾਂ ਤੁਹਾਡੇ ਨੋਨ ਤੁਹਾਨੂੰ ਪੁੱਛਦੇ ਨੇ ਕਿ ਤੁਸੀਂ ਕਿੱਥੋਂ ਸੂਟ ਬਣਵਾਇਆ, ਤੁਸੀਂ ਰੈਫਰੈਂਸ ਦਿੰਦੇ ਹੋ ਜਾਂ ਇਹ ਲੱਗਦਾ ਕਿ ਨਹੀਂ, ਮੇਰੇ ਹੀ ਬਣਨੇ ਚਾਹੀਦੇ ਨੇ?
ਤਾਂ ਯਾਰ ਮੈਂ ਇਹਨੂੰ ਕਹਿ ਜਾਂਦੀ ਹੁੰਨੀ ਆ ਵੀ ਜੋ ਮੇਰਾ ਬਣਾਤਾ ਉਹ ਕਿਸੇ ਦਾ ਹੋਰ ਬਣਨਾ ਨਹੀਂ ਚਾਹੀਦਾ। ਪਰ ਇਹ ਹੈ ਵੀ ਚਲੋ ਲੋਕ ਲੱਭ ਹੀ ਲੈਂਦੇ ਆ ਕਿਹੜੀ ਚੀਜ਼ ਕਿੱਥੋਂ, ਕਿਉਂਕਿ ਜੋ ਚੀਜ਼ ਅੱਛੀ ਹੈ ਉਹ ਸਭ ਦੀ ਨਜ਼ਰ 'ਚ ਆ ਹੀ ਜਾਣੀ ਹੈ।
ਹਾਂਜੀ, ਬਾਕੀ ਥੋੜੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਨੇ ਬਹੁਤ ਵੱਡਾ ਨਾਮ ਬਣਾਇਆ ਹੈਗਾ।
ਤੇ ਅੱਗੇ ਇਹ ਹੋਰ ਵੀ ਤਰੱਕੀ ਕਰਨਗੇ, ਕਿਉਂਕਿ ਜਿਹੜਾ ਬੰਦਾ ਨਵੀਆਂ ਚੀਜ਼ਾਂ ਨੂੰ ਉਹ ਲੱਭਦਾ ਰਹਿੰਦਾ ਤੇ ਕਰਦਾ ਰਹਿੰਦਾ ਨਾ, ਉਹ ਅੱਗੇ ਹੀ ਜਾਂਦਾ ਹਮੇਸ਼ਾ।
ਹਾਂਜੀ ਸਰ, ਮੈਮ ਕੱਲੇ ਇੱਥੋਂ ਕੱਪੜੇ ਲੈਂਦੇ ਆ ਜਾਂ ਤੁਸੀਂ ਵੀ ਲੈਂਦੇ ਹੋ ਜੀ?
ਮੈਂ ਜੀ ਮਤਲਬ ਹੁਣ ਇਹਨਾਂ ਨੇ ਕਲੈਕਸ਼ਨ ਰੱਖਣੀ ਸ਼ੁਰੂ ਕੀਤੀ ਹੈ ਕੁੜਤਾ ਪਜਾਮਾ, ਮਤਲਬ ਟਰਬਨਸ ਵਗੈਰਾ ਦੀ, ਤਾਂ ਆਬਵੀਅਸਲੀ ਮੈਂ ਜਿਵੇਂ ਫੰਕਸ਼ਨ ਵੀਅਰ ਹੁੰਦੇ ਨੇ, ਅੱਜ ਕੱਲ੍ਹ ਕੁੜਤੇ ਵਗੈਰਾ ਬਹੁਤ ਵਧੀਆ ਚੱਲਦੇ ਨੇ, ਤਾਂ ਆਬਵੀਅਸਲੀ I will try, ਮਤਲਬ ਮੈਂ ਇੱਥੋਂ ਹੁਣ ਅਟਾਇਰ ਆਪਣਾ ਟਰਾਈ ਕਰੂੰਗਾ ਟਰਬਨਸ ਵਗੈਰਾ ਤਾਂ ਮੇਰੇ ਕੋਲੇ ਹੈਗੀਆਂ ਨੇ ਆਲਰੇਡੀ, ਨਵੇਂ ਨਵੇਂ ਕਲਰਸ। ਅੱਜ ਕੱਲ ਟਰਬਨਸ 'ਚ ਜਿੰਨੇ ਰੰਗ ਆਉਣ ਲੱਗ ਗਏ, ਮਤਲਬ ਉਹ ਬਹੁਤ ਹੀ ਵਧੀਆ ਹੋਣ ਲੱਗ ਗਿਆ, ਉਹਦੇ ਨਾਲ ਕਲਰਫੁਲ ਹੋਣ ਲੱਗ ਗਈ ਸਾਰੀ ਚੀਜ਼, ਉਹਦਾ ਗੈਟਅਪ ਬਹੁਤ ਵਧੀਆ ਆਉਂਦਾ ਸਾਰੀ ਚੀਜ਼ਾਂ ਦਾ। ਤਾਂ ਇਸ ਗੱਲ ਪਿੱਛੇ ਮੈਂ ਹੁਣ ਉਹ ਸਾਰੇ ਟਰਬਨਸ ਵਗੈਰਾ ਤੇ ਕੁੜਤੇ ਪਜਾਮੇ ਜੇ ਅੱਛਾ ਲਿਨਨ ਪਈ ਹੈ, ਮੈਂ ਦੇਖ ਰਿਹਾ ਹੁਣੀ ਥੋੜਾ ਜਿਹਾ, ਮੈਂ ਪਹਿਲਾਂ ਲੁੱਕ ਮਾਰੀ ਸੀ ਮੈਂ ਇੱਕ ਥੋੜੀ ਸ਼ਰਟਸ ਦੀ, ਬਹੁਤ ਅੱਛੀ ਲਿਨਨ ਕੁਆਲਿਟੀ ਪਈ ਹੈ, ਮੈਨੂੰ ਬੜੀ ਅੱਛੀ ਲੱਗੀ ਸੀ।
ਹਾਂਜੀ ਹਾਂਜੀ ਬਿਲਕੁਲ ਸਟਾਕ ਪਿਆ ਜੀ।
ਮੈਂ ਦੂਰ ਲਾਈਨਿੰਗ ਦੇਖ ਰਿਹਾ ਸੀਗਾ, ਉਹ ਮੈਂ ਡੈਫੀਨਿਟਲੀ ਟਰਾਈ ਕਰੂੰਗਾ। ਤੇ ਬਾਕੀ ਇਹਨਾਂ ਨੂੰ ਜਿਹੜਾ ਇਹਨਾਂ ਨੇ ਨਵਾਂ ਵੈਂਚਰ ਸਟਾਰਟ ਕੀਤਾ, ਉਹਨਾਂ ਵਾਸਤੇ ਬੈਸਟ ਆਫ ਲੱਕ ਹੈ। ਮੇਰੀ ਬੈਸਟ ਵਿਸ਼ੇਸ ਨੇ ਇਹਨਾਂ ਨੂੰ ਵੀ ਤੁਸੀਂ ਹੋਰ ਅੱਗੇ ਪ੍ਰੋਲੀਫਰੇਟ ਕਰੋ, ਇਹਨੂੰ ਹੋਰ ਵਧਾਓ। ਤੁਹਾਡੇ ਮੈਡਮ ਜਿਹੜੇ ਸੂਟ ਨੇ ਵਗੈਰਾ ਨੇ, ਮੈਮ ਦੇਖੋ ਸਰਦਾਰੀ ਟੱਚ ਇਹਨਾਂ 'ਚ ਬਹੁਤ ਵਧੀਆ, ਵੈਰੀ ਨਾਈਸ ਸਰਦਾਰੀ ਟੱਚ, ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗਦੀ ਹੈ।
ਹਾਂਜੀ ਹਾਂਜੀ ਬਿਲਕੁਲ। ਤੇ ਬਹੁਤ ਹੀ ਸੋਹਣੇ ਰਿਵਿਊ ਜਿਹੜੇ ਨੇ ਸਰ ਨੇ, ਮੈਮ ਨੇ ਸਾਨੂੰ ਦਿੱਤੇ ਨੇ, ਤੇ ਤੁਸੀਂ ਵੀ ਇੱਥੇ ਜ਼ਰੂਰ ਵਿਜ਼ਿਟ ਕਰਿਓ। ਨੈਕਸਟ ਟਾਈਮ ਅਸੀਂ ਤੁਹਾਡੇ ਰਿਵਿਊ ਵੀ ਲਵਾਂਗੇ ਕਿ ਤੁਹਾਨੂੰ ਰਾਇਲ ਕਲਿੱਕ ਐਂਡ ਕੈਰੀ ਦਾ ਜਿਹੜਾ ਸ਼ੋਰੂਮ ਆ ਉਹ ਕਿਵੇਂ ਦਾ ਲੱਗਿਆ, ਉੱਥੋਂ ਦੇ ਕੱਪੜੇ, ਉੱਥੋਂ ਦੀ ਜੁਐਲਰੀ ਤੁਹਾਨੂੰ ਕਿਵੇਂ ਦੀ ਲੱਗੀ, ਅਸੀਂ ਤੁਹਾਡੇ ਵੀ ਰਿਵਿਊ ਲਵਾਂਗੇ। ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ। ਹਾਂਜੀ ਦੋਸਤੋ, ਹੁਣ ਆਪਾਂ ਗੱਲਬਾਤ ਕਰਦੇ ਹਾਂ ਰਾਇਲ ਕਲਿੱਕ ਐਂਡ ਕੈਰੀ ਦੇ ਸੈਕੰਡ ਓਨਰ ਮੈਡਮ ਰੁਪਿੰਦਰ ਕੌਰ ਜੀ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਤੁਹਾਡੇ ਨਾਲ ਡਾਇਰੈਕਟ ਹੀ ਗੱਲ ਸ਼ੁਰੂ ਕਰਾਂਗੇ ਕਿ ਤੁਸੀਂ ਇਸ ਸ਼ੋਰੂਮ ਦੇ ਵਿੱਚ ਬੁਟੀਕ ਦਾ ਕੰਮ ਕੈਰੀ ਕਰਦੇ ਹੋ ਤੇ ਨਾਲ ਨਾਲ ਫੈਬਰਿਕ ਕਲੋਥਿੰਗ ਦਾ, ਹਨਾ?
ਹਾਂਜੀ ਜੀ। ਹਾਂਜੀ ਮੈਮ।
ਤੇ ਕਿਵੇਂ ਦਾ ਐਕਸਪੀਰੀਅੰਸ ਹੈ ਮੈਮ ਤੁਹਾਡਾ?
ਮੈਮ, ਮੈਨੂੰ 5 ਸਾਲ ਹੋ ਗਏ ਜੀ ਇਸ ਤੋਂ ਮਤਲਬ ਆਈ ਪ੍ਰੋਫੈਸ਼ਨਲ ਦੇ ਵਿੱਚ ਆਈ ਨੂੰ ਜੀ।
ਜੀ
ਆਪਣੇ ਕੋਲ ਮੈਮ ਹਰ ਇੱਕ ਤਰ੍ਹਾਂ ਦੇ ਫੈਬਰਿਕ ਅਵੇਲੇਬਲ ਹੈ, ਕਾਰੀਗਰ ਹਰ ਇੱਕ ਤਰ੍ਹਾਂ ਦੇ, ਜਿੱਦਾਂ ਆਰੀ ਦਾ ਕਾਰੀਗਰ ਹੋ ਗਿਆ, ਆਪਣੀ ਕਢਾਈ ਮਸ਼ੀਨ ਦਾ ਕਾਰੀਗਰ ਹੋ ਗਿਆ ਤੇ ਸਿਲਾਈ ਮਸ਼ੀਨ ਦੇ ਵੀ ਆਪਾਂ ਬੈਸਟ ਕਾਰੀਗਰ ਰੱਖੇ ਹੋਏ ਨੇ।
ਜੀ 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 ਹਾਂਜੀ ਬਿਲਕੁਲ, ਅਸੀਂ ਦੇਖ ਕੇ ਆਏ ਹਾਂ ਜੀ ਤੁਹਾਡੇ ਉਧਰ, ਹਨਾ, ਬੁਟੀਕ ਤੇ।
ਲੋਕਲ ਕੋਈ ਵੀ ਕਾਰੀਗਰ ਨਹੀਂ ਆਪਣੇ ਕੋਲ। ਹਾਂਜੀ ਹਾਂਜੀ, ਬਿਲਕੁਲ ਜੀ। ਮਤਲਬ ਅਸੀਂ ਪ੍ਰੋਫੈਸ਼ਨਲੀ ਬੰਦੇ ਰੱਖਦੇ ਹਾਂ, ਲੋਕਲ ਵੀ ਕੋਈ ਕਾਰੀਗਰ।
ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਕਸਟਮਰ ਵੀ ਤਾਂਹੀਓ ਖੁਸ਼ ਹੁੰਦਾ ਹੈ ਨਾ।
ਹਾਂਜੀ ਹਾਂਜੀ, ਸਾਡੇ ਕੋਲ ਕਸਟਮਰ ਵੀ ਸਾਰਾ ਮੈਮ, ਮਤਲਬ ਟੱਚ ਵੁੱਡ ਅੱਛਾ ਹੀ ਕਸਟਮਰ ਆ ਸਾਡੇ ਕੋਲ ਸਾਰਾ ਜੀ।
ਹਾਂਜੀ ਹਾਂਜੀ, ਉਹ ਦੇਖਿਆ ਆਪਾਂ, ਬਹੁਤ ਗੈਦਰਿੰਗ ਸੀ ਜਦੋਂ ਅਸੀਂ ਆਏ ਹਾਂ ਕਸਟਮਰਸ ਦੀ, ਹੈ ਨਾ?
ਹਾਂਜੀ ਹਾਂਜੀ
ਜੇ ਤੁਸੀਂ ਬੈਸਟ ਕੁਆਲਿਟੀ ਦਿੰਦੇ ਹੋ ਤਾਂ ਕਸਟਮਰ ਆਉਂਦੇ ਨੇ, ਹਨਾ?
ਬਿਲਕੁਲ ਮੈਮ, ਬਿਲਕੁਲ ਜੀ।
ਤੇ ਜਿਵੇਂ ਅੱਜ ਹੁਣ ਮਤਲਬ ਗਰਮੀਆਂ ਨੇ ਮੈਮ, ਤਾਂ ਕਿਹੜਾ ਤੁਸੀਂ ਫੈਬਰਿਕ ਹੈ ਜਿਹੜਾ ਤੁਸੀਂ ਮਤਲਬ ਸੁਜੈਸਟ ਕਰੋਗੇ ਸਾਨੂੰ?
ਹਾਂਜੀ, ਸਾਡੇ ਕੋਲ ਮੈਮ ਗਰਮੀ ਦੇ ਵਿੱਚ ਜਿੱਦਾਂ ਬਟਰ ਕਾਟਨ ਹੋ ਗਈ ਜੀ, ਕਰਸ਼ ਕਾਟਨ ਹੋ ਗਈ ਜੀ, ਆਪਣੀ ਲੀਲਨ ਹੋ ਗਈ ਜੀ, ਹੋਰ ਵੀ ਪੰਜ ਛੇ ਹੈਗੇ ਆਪਣੇ ਕੋਲ ਫੈਬਰਿਕ ਕਾਟਨ ਦੇ।
ਹਾਂਜੀ, ਮੈਂ ਵੇਖਿਆ ਬਹੁਤ ਡਿਜ਼ਾਈਨਰਸ।
ਔਰਗੈਂਜ਼ਾ ਹੋ ਗਿਆ ਜੀ ਆਪਣੇ ਕੋਲੇ।
ਹਾਂਜੀ, ਤੁਸੀਂ ਆਪਣੇ ਕਸਟਮਰ ਨੂੰ ਬੈਸਟ ਸਰਵਿਸ ਦਿੰਦੇ ਹੋ ਜੀ, ਹਨਾ?
ਬਿਲਕੁਲ ਮੈਮ, ਅਸੀਂ ਕੋਸ਼ਿਸ਼ ਕਰਦੇ ਹਾਂ ਆਪਣਾ ਬੈਸਟ ਦੇਣ ਦੀ।
ਤੇ ਰੇਟ ਮੈਮ ਕਿਵੇਂ ਰੱਖੇ ਆ ਤੁਸੀਂ ਫਿਰ?
ਰੇਟ ਵੀ ਸਾਡੇ ਮੈਮ ਬਹੁਤ ਰੀਜ਼ਨੇਬਲ ਨੇ, ਤੁਸੀਂ ਕਸਟਮਰ ਨਾਲ ਗੱਲ ਹੀ ਕੀਤੀ ਹੈ ਨਾ, ਗੱਲ ਕਰਨ ਦੀ ਪਤਾ ਚੱਲ ਜਾਂਦਾ ਹੈ।
ਹਾਂਜੀ ਹਾਂਜੀ, ਅਸੀਂ ਰਿਵਿਊ ਲਏ ਨੇ ਸਾਰਿਆਂ ਦੇ, ਬੈਸਟ ਰਿਵਿਊ ਸੀਗੇ ਤੇ ਬਹੁਤ ਵਧੀਆ ਲੱਗਿਆ ਸਾਨੂੰ ਤੁਹਾਡੇ ਸ਼ੋਰੂਮ ਦੇ ਵਿੱਚ ਆ ਕੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਮੈਮ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਹਨਾ, ਤੇ ਸੇਲ ਪਰਚੇਜ਼ ਵੀ ਜਿਹੜੀ ਆਨਲਾਈਨ ਹੋ ਜਾਂਦੀ ਹੈ, ਤੁਹਾਡਾ ਐਵੇਂ ਦਾ ਕੋਈ ਸਿਸਟਮ ਹੈਗਾ?
ਹਾਂਜੀ ਹਾਂਜੀ ਮੈਮ। ਹਾਂਜੀ ਮੈਮ, ਸਾਡਾ ਇੰਸਟਾ ਤੇ ਪੇਜ ਬਣਿਆ ਹੋਇਆ ਜੀ, ਰਾਇਲ ਕਲਿੱਕ ਐਂਡ ਕੈਰੀ ਦੇ ਨਾਮ ਤੇ ਜੀ।
ਜੀ
ਤੁਸੀਂ ਪੇਜ ਫੋਲੋ ਕਰੋ ਤਾਂ ਸਾਡੇ ਨਵੇਂ ਨਵੇਂ ਜੋ ਵੀ ਲੇਟੈਸਟ ਡਿਜ਼ਾਈਨ ਬਣਦੇ ਆ, ਅਸੀਂ ਪਾਉਂਦੇ ਹਾਂ ਇੰਸਟਾ ਦੇ ਉੱਪਰ, ਤੇ ਦੇਖ ਕੇ ਤੁਸੀਂ ਤੁਹਾਨੂੰ ਜੋ ਸੂਟ ਚੁਆਇਸ ਆਉਂਦਾ, ਜੋ ਫੈਬਰਿਕ ਤੁਹਾਡੇ ਕੋਲ ਆਪਣੇ ਕੋਲ ਵੀ ਹੈ ਤੇ ਸਾਡੇ ਕੋਲੋਂ ਵੀ ਬਾਏ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਕੋਈ ਵੀ ਡਿਜ਼ਾਈਨ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਜੀ।
ਠੀਕ ਹੈ।
ਹਾਂਜੀ, ਜਿਹੜੇ ਸਾਡੇ ਕਸਟਮਰ ਮਤਲਬ ਸ਼ਾਪ ਤੇ ਆ ਕੇ ਨਹੀਂ ਵਿਜ਼ਿਟ ਕਰ ਸਕਦੇ ਤਾਂ ਉਹਨਾਂ ਲਈ ਆਨਲਾਈਨ ਹੈ ਜੀ।
ਆਨਲਾਈਨ ਜਿੱਦਾਂ ਵੀ ਮਤਲਬ ਤੁਸੀਂ ਫੈਬਰਿਕ ਚੂਜ਼ ਕਰਦੇ ਹੋ, ਵਰਕ ਤੁਹਾਨੂੰ ਪਸੰਦ ਹੈ ਜੋ ਵੀ, ਤੁਸੀਂ ਸਾਨੂੰ ਆਨਲਾਈਨ ਆਰਡਰ ਦੇ ਸਕਦੇ ਹੋ।
ਹਾਂਜੀ, ਤੁਸੀਂ ਤਿਆਰ ਕਰਕੇ ਉਹਨਾਂ ਨੂੰ ਵਾਪਸ ਭੇਜ ਦੋਗੇ, ਹਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਹਾਂਜੀ ਹਾਂਜੀ।
ਤੇ ਮੈਂ ਕਿਤੇ ਗੱਲ ਕਰਦੇ ਕਰਦੇ ਭੁੱਲ ਨਾ ਜਾਵਾਂ, ਤੁਸੀਂ ਕੋਈ ਐਗਜ਼ੀਬਿਸ਼ਨ ਵੀ ਆਰਗੇਨਾਈਜ਼ ਕਰ ਰਹੇ ਹੋ?
ਹਾਂਜੀ ਹਾਂਜੀ, ਮੈਮ, ਅਸੀਂ ਲਾ ਰਹੇ ਹਾਂ ਜੀ ਕੇਟੀ ਰਾਇਲ ਦੇ ਵਿੱਚ 19 ਤਰੀਕ ਦਿਨ ਸੰਡੇ ਨੂੰ।
ਓਕੇ ਜੀ।
ਹਾਂਜੀ,
ਮਤਲਬ ਅਕੋਰਡਿੰਗ ਟੂ?
ਮਤਲਬ ਮੈਮ ਸੂਟਾਂ ਨੂੰ ਲੈ ਕੇ ਜੀ।
ਓਕੇ, ਠੀਕ ਹੈ ਜੀ।
ਤੇ ਸੂਟ ਵਗੈਰਾ ਜਿੱਦਾਂ ਜੁਐਲਰੀ, ਪਰਸ ਵਗੈਰਾ ਸਭ ਕੁਝ ਹੋਏਗਾ।
ਓਕੇ ਜੀ।
ਅਸੀਂ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰਾਂਗੇ। ਮਤਲਬ ਬੁਟੀਕ ਤੇ ਵੀ ਵੈਸੇ ਸਾਡੇ ਬਿਲਕੁਲ ਡਿਫਰੈਂਟ ਆਈਡੀਆ ਹੁੰਦੇ ਆ, ਪਰ ਅਸੀਂ ਉੱਥੇ ਉਸ ਤੋਂ ਵੀ ਬੈਸਟ ਦੇਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂਜੀ, ਅਸੀਂ ਰਿਕੁਐਸਟ ਕਰਾਂਗੇ ਜੀ ਸਾਡੇ ਚੈਨਲ ਤੋਂ ਸਾਡੇ ਸਾਰੇ ਦਰਸ਼ਕਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਜਿਹੜੇ ਵੀ ਸਾਡਾ ਇਹ ਸ਼ੋਅ ਦੇਖ ਰਹੇ ਨੇ, ਕਿ 19 ਤਰੀਕ ਨੂੰ ਕੇਟੀ ਰਾਇਲ ਸੰਗਰੂਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਇਹ ਐਗਜ਼ੀਬਿਸ਼ਨ ਲਾ ਰਹੇ ਨੇ, ਆਰਗੇਨਾਈਜ਼ ਕਰ ਰਹੇ ਨੇ ਰਾਇਲ ਕਲਿੱਕ ਐਂਡ ਕੈਰੀ ਵੱਲੋਂ, ਤਾਂ ਤੁਸੀਂ ਸਾਰਿਆਂ ਨੇ ਜ਼ਰੂਰ ਵਿਜ਼ਿਟ ਕਰਨਾ। ਬਕਾਇਦਾ ਅਸੀਂ ਤੁਹਾਨੂੰ ਕਾਰਡ ਵੀ ਪਾਵਾਂਗੇ ਤੇ ਤੁਹਾਨੂੰ ਵੀਡੀਓ ਕਲਿੱਪ ਰਾਹੀਂ ਦੁਬਾਰਾ ਫੇਰ ਵੀ ਦੱਸਾਂਗੇ, ਯਾਦ ਕਰਾਉਂਦੇ ਰਵਾਂਗੇ। ਤੇ ma'am, thank you so much, ਤੁਸੀਂ ਸਾਨੂੰ ਇੰਨੀਆਂ ਵੈਰਾਈਟੀਆਂ ਦਿਖਾਈਆਂ ਹਨਾ, ਤੇ ਬਹੁਤ ਹੀ ਵਧੀਆ, ਬਹੁਤ ਹੀ ਪਿਆਰੀ ਸਰਵਿਸ ਹੈ ਤੁਹਾਡੀ, ਰੂਹ ਖੁਸ਼ ਹੋ ਗਈ।
Thank you.
ਤੇ ਮੈਂ ਫੇਰ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਅਸੀਂ ਇੱਥੇ ਆਏ ਹਾਂ, ਵਿਜ਼ਿਟ ਕੀਤਾ, ਸਾਨੂੰ ਬਹੁਤ ਵਧੀਆ ਲੱਗਿਆ। ਵੈਸੇ ਅਸੀਂ ਪਹਿਲਾਂ ਵੀ ਆਉਂਦੇ ਰਹਿੰਦੇ ਹਾਂ ਹਨਾ, ਤਾਂਹੀਓ ਕਰਕੇ ਮੈਂ ਜਿੱਦ ਕੀਤੀ ਸੀ ਕਿ ਆਪਾਂ ਜਾਵਾਂਗੇ ਤੇ ਅਸੀਂ ਕਾਫੀ ਸਾਰੀ ਸ਼ਾਪਿੰਗ ਕੀਤੀ ਹੈ ਤੇ ਤੁਸੀਂ ਵੀ ਸਾਰੇ ਜਾਣੇ ਆਇਓ ਤੇ ਸ਼ਾਪਿੰਗ ਕਰਕੇ ਜਾਇਓ ਇੱਥੋਂ। ਤੁਹਾਨੂੰ ਮਤਲਬ ਬਹੁਤ ਵਧੀਆ ਸਾਰਾ ਕੁਝ ਇੱਥੇ ਮਿਲੂਗਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੈਂ ਇੱਕ ਵਾਰੀ ਫੇਰ ਦੱਸਣਾ ਚਾਹੁੰਦੀ ਹਾਂ ਕਿ ਜੁਐਲਰੀ ਤੋਂ ਲੈ ਕੇ ਲਹਿੰਗਿਆਂ ਤੱਕ ਜਾਂ ਰੂਟੀਨ ਵੀਅਰ ਸੂਟਾਂ ਤੋਂ ਲੈ ਕੇ ਪਾਰਟੀ ਵੀਅਰ ਸੂਟਾਂ ਤੱਕ, ਬ੍ਰਾਈਡਲ ਸੂਟਾਂ ਤੱਕ, ਬ੍ਰਾਈਡਲ ਲਹਿੰਗਿਆਂ ਤੱਕ ਤੇ ਰੈਡੀਮੇਡ ਬੱਚਿਆਂ ਦੇ ਸੂਟਾਂ ਤੋਂ ਲੈ ਕੇ, ਬੱਚਿਆਂ ਦੇ ਕੱਪੜਿਆਂ ਤੋਂ ਲੈ ਕੇ ਜੈਂਟਸ, ਲੇਡੀਜ਼ ਰੈਡੀਮੇਡ ਅਤੇ ਨਾਲ ਦੀ ਨਾਲ ਜਿਹੜੇ ਸਾਡੇ ਬਾਈ ਜੀ ਹੁੰਦੇ ਨੇ, ਸਾਡੇ ਭਰਾਵਾਂ ਲਈ, ਸਾਡੇ ਦੋਸਤਾਂ ਲਈ, ਉਹਨਾਂ ਲਈ ਵੀ ਇੱਥੋਂ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਜਿਹੜੀ ਵੈਰਾਈਟੀ ਆ ਉਹ ਅਵੇਲੇਬਲ ਹੈ। ਤੁਸੀਂ ਜ਼ਰੂਰ ਵਿਜ਼ਿਟ ਕਰਿਓ ਰਾਇਲ ਕਲਿੱਕ ਐਂਡ ਕੈਰੀ, ਭਵਾਨੀਗੜ੍ਹ।